ਆ ਚੜ ਗਏ ਬਾਈ ਗੱਡੀਆਂ ਓਏ ਬੋਲੀ ਗੋਲੀ ਗੋਲੀ ਖਾਇ ਗੱਡੀਆਂ ਦੋ ਆ ਬਈ ਦੋ ਵਾ ਹੋ ਜਾਂ ਤਿੰਨ ਹੋ ਜਾਂ ਪੰਜ ਗੱਡੀਆਂ ਥੱਲੇ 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 ਰੰਗ ਭਾਂਡੀ ਲੰਮਾ ਭਾਂਡੀ ਲੰਮਾ ਹੈਦਰਾ ਮੁਕਤਮਾ ਇਹ ਮੇਰੇ ਨਹੀਂ ਮੂਹ ਕਮਾ ਦੇ ਭੈਣ ਚੋ ਦਾ ਹਾਂ ਐਨੂੰ ਗਵਾਇਦਾਂ ਮਿਰੋ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ ਬਾਰ ਤੁਹਾਡੀਆਂ ਜ਼ਮੀਰਾਂ ਨੂੰ ਲਾਂਤੀਓ ਕਦੋਂ ਜਾਗੋਗੇ ਕਦੋਂ ਉੱਠੋਗੇ ਕਰੋ ਖਿਚਲਾ ਯਾਰ ਭੈਣ ਗੱਲ ਆੜਿਆ ਭੈਣ ਦੀ ਫੁੱਦੀ ਆ ਵਾ ਅੱਖ ਉਹ ਦਰਕਰ ਬਾੜ ਦੀ ਅੱਭਾਹ ਪੈਸ ਤੇ ਗੱਡੀ ਮੂਰੇ ਬੱਚ ਮਾਰਦੀ ਜੋ ਯਾਰ ਕਦੋਂ ਤੁਸੀਂ ਉੱਠੋਗੇ ਭੈਣ ਜਦੋਂ ਮਾਫ ਕਰਨਾ ਗਾਲ ਨਿਕਲਦੀ ਆ ਉਹ ਭੈਣ ਚੁੱਤ ਪੰਜਾਬ ਦੇ ਲੋਕੋ ਹੁਣ ਤੁਸੀਂ ਜ਼ਹਿਰਾਂ ਪੀ ਕੇ ਮਰਨਾ ਠੀਕ ਆ ਨਹੀਂ ਉੱਠੇ ਤੁਹਾਡੀ ਲਾਂਹ ਤਾਂ ਲੱਖ ਦੀ ਲਾਂਹ ਤਾਂ ਬੈਠੇ ਮਰ ਜਾਓ ਘਰਾਂ ਚ ਮਰ ਜਾਓ ਕੋਈ ਗੱਲ ਨਹੀਂ ਜਵਾਕ ਨਾ ਥੱਲੇ ਦੇ ਦੀ ਆ ਦੇਖੋ ਭੈਣ ਦੀ ਜਵਾਕ ਨਾ ਥੱਲੇ ਆ ਜੇ ਹੌਲੀ ਰੱਖਾਂ ਹਾਂ ਗੱਡੀ ਵਿੱਚ ਮਾਰੋ ਜੀ ਗੱਡੀ ਦੇ ਬਈ ਉਹਨੇ ਖਿੱਚਾ ਮੋੜ ਮੋੜ girar ulgiyan ha bhai pind ch pind ch var pind ch pind ch pind ch road pe nahi uthe banda nahi gadi ka kat ਚਾਰ ਗੱਡੀ ਆ ਗਈ ਹੈ ਸਾਰਾ ਮਦਰ ਉੱਤੇ ਜਿਹੜੀ ਗੱਡੀ ਆ ਗਈ ਉੱਤੇ ਜਮ ਹੌਲੀ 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 ਉਹਨਾਂ ਪੈ ਗਏ ਗੰਡਾ ਆ ਪੈਣਾ ਫੇਰ ਘੁੰਮ ਗਿਆ ਓਏ ਹਾਂ ਆ ਫੇਰ ਘੁੰਮ ਗਿਆ ਸੋ ਜੇ ਤੁਸੀਂ ਅੱਜ ਨਾਲ ਉੱਥੇ ਠੀਕ ਆ ਸਾਨੂੰ ਤਾਂ ਕੋਈ ਗੱਲ ਨਹੀਂ ਹੈ ਨਹੀਂ ਪਹੁੰਚਣ ਦੇਣਗੇ ਵੱਧ ਤੋਂ ਫੜ ਲੈਣਗੇ ਪਰਚਾ ਦੇ ਦੇਣਗੇ ਅੰਦਰ ਦੇ ਦੇਣਗੇ ਪਰ ਜੇ ਤੁਸੀਂ ਨਾ ਪਹੁੰਚੇ ਉਹ ਆ ਲੁਧਿਆਣੇ ਵਾਲੋ ਨੇੜੇ ਨੇ ਉਹ ਮਰਿਆ ਜਮੀਰਾਂ ਵਾਲੋ ਲਾਂਤ ਕੋਲ ਤੁਸੀਂ ਉੱਠ ਕੇ ਇੱਥੋਂ ਆ ਜਾਓ ਏ ਜੇ ਤੁਸੀਂ ਜੇ ਅੱਜ ਵੀ ਨਾ ਉੱਠੇ ਨਾ ਫਿਰ ਭੁੱਲ ਜਾਵੀਂ ਤੁਸੀਂ ਕਦੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ ਕਿੰਨੇ ਪਿੰਡ ਨੇ ਲਦਾਣੇ ਦੇ ਆਲੇ-ਦਲੇ ਉੱਠ ਕੇ ਤੁਸੀਂ ਬੱਚਾ ਬੱਚੀ ਉਹਦਾ ਝੋਕਦੇ ਉੱਥੋਂ ਨਹੀਂ ਲਿਆਓ ਬੰਦੇ ਯਾਰ ਉਨੇ ਬੰਦੇ ਤੁਸੀਂ ਪਹੁੰਚ ਕੇ ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਿਆ ਜਬਾਕ ਥੋੜੀ ਮਜਾਲ ਨਹੀਂ ਕਿਸੇਰੀ ਦਿੱਥੇ ਕਿੰਨਾ ਕਨੂੰ ਰੋਕ ਲੈਣਗੇ ਕਿੰਨਾ ਕਨੂੰ ਨਾਕੇ ਲਾਗਦੇ ਨੇ ਕੀ ਕਰ ਦੇਣਗੇ ਗੋਲੀਆਂ ਮਾਰ ਦੇਣਗੇ ਇੱਕ ਪਾਸੇ ਨਾ ਲਾਂਟੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡਾਂਗਾਂ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ ਉਹਨੂੰ ਬਸ ਪ੍ਰੋਟੈਕਟ ਕਰ ਰਹੀ ਆ ਸਾਨੂੰ ਸਾਨੂੰ ਭੜਾਈ ਫਿਰਦੇ ਫੜੀ ਜਾਂਦੇ ਆ ਡਾਂਗਾ ਮਾਰ ਜਾਂਦੇ ਆ ਔਰ ਨਾਲ ਦਾ ਹੀ ਡਾਂਗਾ ਮਾਰੀਆਂ ਉੱਥੇ ਹੁਣ ਕਿੰਨਿਆਂ ਨੂੰ ਕਿੰਨਿਆਂ ਨੂੰ ਇਹ ਫੜ ਲੈਣਗੇ ਪਰ ਨਹੀਂ ਉੱਠਣਾ ਤੁਸੀਂ ਨਹੀਂ ਉੱਠਣਾ ਤੁਹਾਡੇ ਲਈ ਲੜਨ ਵਾਲੇ ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ ਲੱਖਾਂ ਬੰਦਾ ਠੀਕ ਆ ਜਿਹੜੇ ਬੰਦੇ ਨੇ ਫੜੇ ਆ ਜਿਹੜੇ ਬੰਦੇ ਨੇ ਰੀਟੇਨ ਕਰ ਲਏ ਰਾਜ ਰੋਖ ਲੋ ਹਲਗਾ ਲੱਡਾ ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ ਤੁਸੀਂ ਐਨੇ ਤਾਂ ਆਲੇ-ਦਾਲੇ ਪਿੰਡ ਹੀ ਨਹੀਂ ਲੁਧਿਆਣੇ ਦੇ ਇਕੱਲਾ ਲੁਧਿਆਣਾ ਇਹ ਨੂੰ ਠੱਲ ਪਾ ਦਿੰਦਾ ਗੱਡੀਆਂ ਦੋ ਮਿੰਨਾਂ ਦੇ ਦੂਜੇ ਪਾਸੇ ਹੀ ਹੋਗੀਆਂ ਬਾਈ ਨਹੀਂ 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 ਦੂਨ ਖਿੱਚੀ ਜਾਂ ਮਾੜਾ ਜੀ ਆਹੀ ਆ ਯਾਰ ਉਹ ਮਾੜਾ ਬਾਈ ਸੋ ਪਹੁੰਚਾਂਗੇ ਬਾਈ ਹਰ ਹਾਲ ਪਹੁੰਚਾਂਗੇ ਕੋਈ ਗੱਲ ਨਹੀਂ ਪਹੁੰਚੋ ਬਸ ਕਰਾ ਉੱਥੇ ਪਹੁੰਚੋ ਕੋਈ ਗੱਲ ਨਹੀਂ ਫੜ ਲੈਣ ਯਾਰ ਚਾਹੇ ਲੱਖ ਫੜ ਲੈਣੇ ਓਪਨਡ ਚ ਬਾੜ ਦੇ। ਇੱਥੇ ਗਲੀ ਚ ਬਾੜ। ਕਰਿਆ ਮੈਨੂੰ ਇਹਦਾ ਅਵੇ ਦੋਨੇ ਮੂਹਰੇ ਕਰਦੇ ਹੁੰਦੇ। ਨਹੀਂ ਨਹੀਂ ਤੂੰ ਕਿਹੜਾ ਪਿੰਡ ਸਦਾ ਬਾੜ। ਕਬੰਦ ਸਾਂ ਬੁੱਚੜ ਬਣ ਗਿਆ ਤੂੰ ਬੁੱਚੜ ਅੱਜ ਬੱਚੜ ਕੇ ਜਿਹੜੀ ਆਲ ਸਾਂ ਬੁੱਚੜਾ ਤੂੰ ਪੰਜਾਬ ਦਾ। ਤੂੰ ਪੰਜਾਬ ਦਾ ਕਾਤ ਲੋਕੋਂ ਤੁਸੀਂ। ਲਹੂ ਪੀਣਿਆ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ। ਮਾਰਦਾ ਪੰਜਾਬ ਕਾਲੇ ਪਾਣੀਆਂ ਨਾਲ ਜ਼ਹਿਰ ਨਾਲੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਐਂ ਚੱਲੂਗਾ ਤਾਂ ਐਂ ਪਊਗਾ ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ ਉੱਠਣਗੇ ਇਹ ਯਾਦ ਰੱਖੀ ਇਹ ਜਿੰਨਾ ਦਵਾਉਂਗੇ ਉਹਨਾਂ ਉੱਠਣਗੇ ਕਿੰਨੇ ਕਨੂੰ ਕੱਬ ਲੋਂਗੇ ਕਿੰਨੇ ਕਨੂੰ ਰੋਕ ਲੋਂਗੇ ਇਹ ਜਿੱਤੇ ਰੱਖਿਓ ਗੱਲ ਦਾ ਹੁਣ ਇਕੱਲਾ ਭਵੰਤ ਨਹੀਂ ਕੇਦਰੀਆਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ ਇਹ ਸਾਰੇ ਗੇਰਗੁਰ ਕੱਢੀ ਬੈਠਿਆ ਇਹਦਾ ਕੋਈ ਨਹੀਂ ਪੱਖ ਕਿਛੇ ਦੀ ਕਾਪਲਾ ਨੂੰ ਕਰ ਪੈਂ ਹੈ ਨਹੀਂ ਨੀ ਉਹ ਸਿੱਧਾ ਸਦਾ ਬਾੜ ਸਿੱਧਾ ਬਾੜ ਦੇ ਸਿੱਧਾ ਯਾਰ ਸਿੱਧਾ ਬਾੜ ਦੇ ਨਾ ਯਾਰ ਤੂੰ ਸਾਂ ਚਾਰ ਹੋ ਗਏ ਹਾਰਨ ਦੇ ਹੱਥ ਰਖਾਣ ਦੇ ਹੱਥ ਰਖਾ ਹੱਥ ਰਖਾਣ ਤੇ ਕੋਈ ਵਰਗਾ ਮੂਰੇ ਬੰਦਾ ਬਾਈ ਇੱਥੋਂ ਆਪਣੇ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਮਾ ਟ੍ਰੈਕਟਰ ਮੂਰੇ ਕਰਦੇ ਚੋਰ ਆ ਕਹਿੰਦੇ ਦੋ ਦੋਰਾ ਮੂਰੇ ਕਰਦੇ ਕਹਿੰਦੇ ਟ੍ਰੈਕਟਰ ਮੂਰੇ ਕਰਦੇ ਮੋੜ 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 ਉੱਤਰ ਕੇ ਪਾਗਲੇ ਮੇਂ ਜਰਾ ਮੋੜ ਸਿੱਧੀ ਹੈਂ ਉੱਤਰ ਕੇ ਪਾਜ ਖੜ ਦੇ ਖਾਂਗੇ ਮੋੜ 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 ਭੈਣ ਜਦ ਕਾ ਕੀ ਦੰ ਲੱਗਿਆ ਖੜ ਖੜ ਮੋੜ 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 ਭੈਣ ਦਾ ਯਾਰਾ ਬੰਦ ਵੀ ਹਿਚ ਬਾੜ ਦੀ ਮੋੜ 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 ਭੈਣ ਦਾ ਯਾਰਾ ਮੋੜ ਲਾ ਓਏ ਗਲੀ ਬਾਤ ਹੋ ਗਈ ਗੱਡੀ ਮੋੜਨੀ ਨਹੀਂ ਨੀ ਗੱਡੀ ਮੋੜਨੀ ਓ ਮੋੜਾ ਅੱਡੀ ਮੋੜਨੀ ਮੂਰਾ ਬੰਦਾ ਯਾਰ ਆ ਦੇਖਾ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਆ ਗੁੰਡਾ ਕਰਦੀ ਦੇਖੋ ਆ ਦੇਖੋ ਆ ਦੇ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਨਹੀਂ ਆਉਂਦਾ ਯਾਰ ਸੀ ਨਹੀਂ ਉਹਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਮੜਾ ਹਿੱਸਾ ਲਾਵੇ ਹਿੱਸਾ ਨਾ ਮੜਾ ਯਾਰ ਗੱਡੀ ਨਾਲੇ ਮਗਰੋਵਾਰੀ ਵਿੱਚ ਨਗਰੋਈ ਮਾਰੀ ਵਿੱਚ ਗੱਡੀ ਵਿੱਚ ਤੇ ਓ ਰੇੜੀ ਵਾਲੇ ਕਾ ਤੂੰ ਕਾਂ ਵੈਰੀ ਬਣਿਆ ਓਏ ਓ ਤੂੰ ਤਾਂ ਪੰਜਾਬੀ ਆ ਤੂੰ ਹੀ ਨਹੀਂ ਪਾਣੀ ਪੀਣਾ ਅੱਗ ਲਾ ਦਿਓ ਅੱਗ ਪਾਣ ਦਿਓ ਅੱਗ ਲਾ ਦਿਓ ਵੀ ਮਾਰ ਦਿਓ ਬਾਈ ਪੈਟਰੋਲ ਪਾ ਕੇ ਅੱਗ ਲਾ ਦਿਓ ਅੱਗ ਲਾ ਦਿਓ ਲੱਖਾਂ ਕੇ ਲੜ ਲੜਿਆਣੇ ਜਾਂਦਾ ਕਿਉਂ ਕਰੇ ਵਾਸਤੇ ਕਿਉਂ ਜਲਦੀ ਅੱਗ ਕਿਉਂ ਬਾਈ ਕੀ ਗੱਲ ਗਲਤ ਕਰਦੇ ਸੀ ਗਾਦੇ ਲਈ ਦੱਸੋ ਅਸੀਂ ਗਲਤ ਕਰ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਪੀਂਦੇ ਨਹੀਂ ਹੁਣ ਜਵਾਕ ਨਹੀਂ ਪੀਂਦੇ ਬਾਈ ਤੁਸੀਂ ਕਹਿ ਰਹੇ ਪੀਂਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਾਈ ਸੱਚਕ ਤਾਂ ਅਸੀਂ ਨਹੀਂ ਆਉਣਾ ਓਏ ਲੋਕ ਖੁੱਦੂਆ ਆਣ ਹਾਂ ਰੇਡੀਓ ਲੋਕ ਹੁਣ ਤੱਕ ਇੱਥੋਂ ਹੁਣ ਗੱਡੀ ਨਹੀਂ ਨਿਕਲਨੀ ਬਾਈ ਗਲੀ ਭੀੜੀ ਜਾਈ ਫਸ ਗਈ ਜੇ ਲਗੋਈ ਪਿੰਡਾ ਹੋਰ ਬੰਦਾ ਹੀ ਨਿਕਲ ਰਿਹਾ ਹੋ ਗੀ ਬਾਹਰ ਯਾਰ ਕਮਾਲ ਦੀ ਗੱਲ ਉਹਦੀ ਪਿੰਡ ਕਿਹੜਾ ਹੈ ਯਾਰ ਭੈਣ ਤੇਰਾ ਮਾ ਪਤਾ ਨਹੀਂ ਕਿਹੜਾ ਮਾ ਸ਼ੈਦਰਾ ਮਾ ਨਹੀਂ ਆਂਦਾ ਇਹਦਾ ਯਾਰ ਭੈਣ ਮਧਾਨ ਦੇ ਨੇੜੇ ਸੀਗਾ ਉਹ ਤਾਂ ਕੀ ਨਾਂ ਤਾਂ ਚੂਰ ਰਿਹਾ ਕੀ ਨਾਂ ਵੀ ਯਾਰ ਭੈਣ ਚ ਪਿੰਡਾਂ ਨੂੰ ਪਤਾ ਨਹੀਂ ਲੱਗਿਆ ਸੱਚਾ ਕਲਾ ਹੀ ਸੱਚਾ ਪਿਆ ਸੀ ਸੱਚਾ ਨਹੀਂ ਨਹੀਂ ਪੰਨੋ ਦੋ ਯਾਰ ਗੱਡੀ ਪੰਨਦੇ ਤੁਸੀਂ ਪੰਨੋ ਪਾਂਦੋ ਗੱਡੀ ਪਾਂਦੋ ਉਹ ਪਿੰਡਾਂ ਮੇਰੇ ਤੇ ਬੋਲ ਕੇ ਆਇਆ ਆਪਾਂ ਉਦੇ ਕਿਹੜਾ ਪਿੰਡ ਚੋਂ ਲਿਦਾਂਦੇ ਵਾਲੇ ਉਹ ਉਰਲੇ ਪਾਸੇ ਵਾਹ ਨਹੀਂ ਕਿਹੜਾ ਭੈਣ ਮੁੱਲਾਪੁਰ ਦੇ ਨਾਲ ਇਧਰ ਲਈ ਟਰੈਕਟਰ ਵਾਲੇ ਮਰਵਾਤਾ ਸੀ ਅਸੀਂ ਇਹ ਨਹੀਂ ਖੁੱਲਦੀ ਪੰਨੋ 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 ਸਿੱਕਾ टाकी ਪੱਟੀ ਜਾਉ टाकी ਪੱਟੀ ਜਾਂਦੇ ਆ ਕੋਈ ਨਹੀਂ ਪੱਟਣਦੇ ਯਾਰ ਪੱਟ ਦੇਣ ਦੇ ਕੋਈ ਨਹੀਂ ਪੱਟ ਪੱਟ ਦੇਣ ਦੇ ਪੱਟ ਲੈਣ ਦੇ ਕੋਈ ਨਹੀਂ ਆ ਦੇਖ ਲੋ ਇਹਨਾਂ ਬੱਚੜਾਂ ਦਾ ਹਾਲ ਓਏ ਬੱਚੜਾਂ ਦਾ ਹਾਲ ਦੇਖ ਲੋ ਪੰਜਾਬ ਦੇ ਲੋਕੋ ਹਲੇ ਵੀ ਨਹੀਂ ਉਹ ਲਾਂਨਤ ਕੋ ਉੱਠਣਾ ਓਏ ਉਹ ਲੱਖ ਦੀ ਲਾਂਨਤ ਓ ਸਾਨੂੰ ਘਰਾਂ ਚ ਆ ਪਏ ਓਏ ਆਪ ਇਹ ਨਾਲੇ ਦੇਖ ਲੋ ਕੋਈ ਬੰਦਾ ਨੇ ਨੇੜੇ ਆ ਰਿਹਾ ਉਹ ਤਮਾਸ਼ਾ ਦੇਖੀ ਜਾਂਦੇ ਤੇਰੇ ਵਿੱਚ ਗੱਡੀ ਦਾ ਕਰਕੇ ਵਿੱਚ ਮਾਰਦੇ ਮਾਰ ਕਿ ਕਿ ਗੱਡੀ ਲਾਗੀ ਨਾਲ ਆਹ ਤੇ ਸਕਾ ਨਾਲ ਆਈ ਹੁੜੀ ਬਾਈ ਮੇਰੇ ਮੁੜਦੀ ਨਹੀਂ ਨਾ ਨਹੀਂ ਨਿਕਲਣਾ ਬਾਈ ਨਹੀਂ ਤੂੰ ਭੰਨ ਦੇ ਯਾਰ ਭੰਨ ਦਿਓ ਨਹੀਂ ਨਿਕਲਣਾ ਇਹ ਉੱਦੂ ਲੋਕ ਆ ਭੈਣ ਜਦ ਘਰਾਂ ਚ ਬੜੇ ਲੋਕ ਇੱਥੇ ਖੜੇ ਗੱਛਾ ਜੱਥ ਤੇ ਬਈ ਇਹਨਾਂ ਦੀ ਭੈਣ ਦੇ ਯਾਰ ਉਹ ਇਹਨਾਂ ਨੂੰ ਐਂ ਨਹੀਂ ਪਤਾ ਭੈਣ ਦੀ ਲੰਨ ਇਸੋਡੇ ਖਤਰ ਭਾਂ ਤੁਰੇ ਫਿਰਦੇ ਆ ਤੁਸੀਂ ਆਦੇ 12 ਜਵੇ ਨਿਕਲ ਸਕਦੇ ਇਥੇ ਪਿੰਡ ਇਕੱਠਾ ਕਰ ਲੈ ਓਕਾ ਦੇ ਕੇ ਦੱਸ ਮੈਂ ਦਿਨ ਨੂੰ ਮੇਰੇ ਅੱਗੇ ਪਰਲੀ ਕੋਈ ਮੋੜਦਾ ਗਲੀ ਭੀੜੀ ਜੀ ਉਹ ਤੂੰ ਭੈਣ ਦਾ ਭਾਈ ਉਧਰ ਟਰੈਕਟਰ ਆ ਗਿਆ ਮੁਰੇ ਯਾਰ ਮੈਂ ਕਿਤੇ ਮੋੜ ਲਾ ਤੱਕੋ ਮੈਂ ਤੁਹਾਨੂੰ ਉਹਦੀ ਭੈਣ ਟਰੈਕਟਰ ਤੇ ਬੈਜੀ ਗੱਡੀ ਉਹ ਮੈਂ ਕਹੇ ਜਨਾ ਵੀ ਗੱਡੀ ਭੈਣ ਦਾ ਯਾਰ ਇਧਰ ਨੂੰ ਮੋੜ ਲਾ ਤੇ ਮੋਦੀ ਕਹੇ ਮੈਂ ਗੱਡੀ ਪੁਲਿਸ ਦੀ ਆ ਮੈਂ ਤਾਂ ਕਹ ਬਾਈ ਸਿੰਪਲ ਤਰ੍ਹਾਂ ਵੀ ਆਉਂਦੀ ਆ ਮੈਨੂੰ ਪੰਡ ਭੈਣ ਤੁਹਾਨੂੰ ਨਹੀਂ ਪਤਾ ਕੀ ਨਾਂ ਪੰਡ ਦੇ ਨੀ ਲੋਕਾਂ ਨੂੰ ਗੋ ਵੀ ਨਹੀਂ ਬਾਈ ਬਾਹਰ ਨਹੀਂ ਕਰ ਰਹੇ ਪਏ ਉਹਨਾਂ ਦੇ ਦਿਮਾਗਾ ਸਾ ਦੇਖੀ ਜਾਂਦੇ ਤਾਂ ਮਾਸੀ ਸ਼ਾਲਾ ਹੀ ਤੋ ਖੜਨ ਨਹੀਂ ਉਹ ਬਾਈ ਹੈਲੋ ਉਹ ਬਾਈ ਉਹ ਬਾਈ ਹੈਲੋ ਉਹ ਬਾਈ ਹੈਲੋ ਐਂ ਦੀ ਫੁੱਦੀ ਖੜਨ ਨਹੀਂ ਦਿੰਦੇ ਕਿਸੇ ਨੂੰ ਨਾ ਨਹੀਂ ਭੈਣ ਜੇ ਤਾਂ ਮਾੜੇ ਪਿੰਡਾਂ ਚ ਹੁੱਕਾ ਅੱਕਾ ਬਾਜ ਜੇ ਫਿਰ ਠੱਕੀ ਚੱਲੋ ਲੋਕਾਂ ਨੂੰ ਆਹ ਦੇਖੋ ਕੋਣ ਦੱਬੂ ਤੇ ਰਹਿੰਦੇ ਨੇ ਉਹ ਖੜੇ ਆ ਲੋਕ ਭੈਣ ਕਰਾ ਮਰੇ ਨਿਕਲੇ ਲੋਕ ਬਾਹਰ ਡਾਈ ਬਿਠਾ ਲੈ ਦੱਸ ਯਾਰ ਆ ਭੈਣ ਕਾਲੇ ਪਤਾ ਲੱਗ ਰਹੇ ਉਹ ਵੀ ਲੱਖਿਆ ਬਾਈ ਉਹ ਆਸ਼ਾ ਦੇਖੀ ਜਾ ਰਖੜੀ ਆ ਉਹ ਲੋਕ ਆਹ ਸਪੀਕਰ ਲੱਗੇ ਵੇ ਤਾਂ ਹਾਲਾ ਆਮਲਾ ਕੀ ਹੈ ਗੁਰਦਰਾ ਕੀ ਹੈ ਪਤਾ ਨਹੀਂ ਗੁਰਦਰਾ ਕੀ ਹੈ ਬਾਈ ਤਾਂ ਹਮ ਜੁੰਟ ਲੱਗੀ ਹੋਈ ਹੈ ਘੜ ਨਹੀਂ ਹੁੰਦੇ ਉਹ ਘੜ ਨਹੀਂ ਦਿੰਦੇ ਬਾਹਰ ਦਵਾਈ ਜਾਂਦੇ ਲੋਕ ਘੜ ਨਹੀਂ ਦਿੰਦੇ ਉਹ ਦੇਖੋ ਕਾਲਾ ਕੱਢੀ ਜਾਂਦੇ ਆ ਪਰ ਕਿੰਨੇ ਕ ਨੂੰ ਨਹੀਂ ਖੜਨਦੇ ਨੇ ਕਿੰਨੇ ਹੋਣੇ ਪੁਲਿਸ ਵਾਲੇ 50 ਜਣੇ ਹੋਣੇ ਹੋਰ ਕਿੰਨੇ ਕ ਹੋਣੇ ਪਿੰਡ ਤਾਂ ਪਿੰਡ ਤਾਂ ਇੰਨਾ ਤੇਰੇ ਵਾਲਾ ਫੋਨ ਚੱਲਦਾ ਕਿ ਉਹ ਫੋਨ ਨਾਲ ਫੋਨ ਵੀ ਹੁਣ ਇੱਥੇ ਬੰਦ ਸੀ ਸਪਾਹੀ ਸੀ ਸ਼ੀਸ਼ਾ ਭੰਣ ਲੈ ਉਹ ਬਈ ਕੋਈ ਕੋਈ ਪਾੰਧ ਪਾੰਧ ਆ ਦੇ ਆ ਦੇ ਬੱਚੜੋ ਉਹ ਬੱਚੜੋ ਕੋਈ ਨਹੀਂ ਪਾੰਧੋ ਆ ਦੇਖੋ ਬੱਚੜੋ ਆ ਆ ਬੱਚੜੋ ਆ ਬੱਚੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਪਿੰਡ ਵਾਲੇ ਲਾਹਨਤਿਓ ਉਹ ਲਾਹਨਤਿਓ ਲੋਕ ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ